ਕਵੀ ਰੋਲ ਹੈ ਸ਼ਸ਼ੀ ਜੀ। ਇੱਕ ਡੈਲੀਗੇਸ਼ਨ ਮਿਲਣ ਪਹੁੰਚਿਆ ਪ੍ਰਧਾਨ ਮੰਤਰੀ ਕਾਰਿਆਲੇ, ਕੀ ਮੰਗ ਲੈ ਕੇ ਗਏ ਸੀ, ਕੀ ਰਿਹਾ?
ਦੇਖੋ ਜੀ,
ਸਰ, ਸਾਹਮਣੇ ਦੇਖਿਓ ਜੀ।
ਪਿਛਲੇ ਤਕਰੀਬਨ ਸਾਢੇ ਤਿੰਨ ਸਾਲ ਚ ਔਰ ਉਸ ਤੋਂ ਪਹਿਲੇ ਚਾਰ ਸਾਲਾਂ ਚ ਜੋ ਗਦਰ ਦਿੱਲੀ ਕਮੇਟੀ ਚ ਮਚਿਆ ਹੈ, ਉਹ ਕਿਸੇ ਕੋਲੋਂ ਭੁੱਲਿਆ ਛਕਿਆ ਨਹੀਂ ਹੈ। ਅੱਜ ਦਿੱਲੀ ਕਮੇਟੀ ਦੇ ਸਕੂਲ ਬਰਬਾਦ ਹੋ ਗਏ ਨੇ। ਹਸਪੀਟਲ ਜਿਹੜਾ ਸ਼ੁਰੂ ਨਹੀਂ ਸੀ ਹੋਇਆ, ਬੜਾ ਰੋਲਾ ਪਿਆ ਸੀ, ਉਹ ਖਤਮ ਹੋ ਗਿਆ। ਇਹਨਾਂ ਨੇ ਆਪ ਕਹਿਤਾ ਅਸੀਂ ਜਿਹੜੀ ਉਹ ਕਰਾਉਂਦੇ ਆ, ਉਹ ਸਾਡੇ ਕੋਲ ਮਸ਼ੀਨਾਂ ਖਤਮ ਹੋ ਗਈਆਂ, ਅਸੀਂ ਉੱਪਰ ਕਰਤੀਆਂ। ਜੋ ਗਦਰ ਇਹਨਾਂ ਨੇ ਕਮਾਇਆ, ਉਸ ਦਿੱਲੀ ਸਿੱਖ ਕੌ- ਗੁਰਦੁਆਰਿਆਂ ਦੇ ਇਤਿਹਾਸ ਵਿੱਚ ਉੱਨੀ ਸੌ ਇੱਕੀ ਤੋਂ ਬਾਅਦ ਕਿਸੇ ਨੇ ਨਹੀਂ ਕਮਾਇਆ। ਜਾਂ ਮਹੰਤ ਨਰੈਣੂ ਸਨ ਤੇ ਜਾਂ ਇਹ ਸਨ। ਇਹਨਾਂ ਦੀ ਕੈਟਾਗਰੀ ਮਹੰਤ ਨਰੈਣੂਆਂ ਚ ਆ ਗਈ ਹੈ। ਅਸੀਂ ਅੱਜ ਪ੍ਰਾਈਮ ਮਿਨਿਸਟਰ ਨੂੰ ਜੋ ਕੁਝ ਇਹਨਾਂ ਨੇ ਦਿੱਲੀ ਕਮੇਟੀ 'ਚ ਕੀਤਾ, ਉਹ ਸਾਰਾ ਕੁਝ ਦੱਸਿਆ ਹੈ। ਫਿਰ ਜੋ ਦਿੱਲੀ ਦੀ ਸਰਕਾਰ ਨੇ ਜਿਸ ਤਰ੍ਹਾਂ ਇਲੀਗਲ ਤਰੀਕੇ ਨਾਲ ਦੋ ਮੈਂਬਰ ਸਾਡੇ ਕੱਢ ਕੇ ਦੋ ਮੈਂਬਰ ਆਪਣੇ ਪਾਤੇ, ਉਹ ਵੀ ਅਸੀਂ ਇਹਦੇ ਵਿੱਚ ਦੇਖਿਆ ਹੈ। ਅੱਜ ਸਾਨੂੰ ਹਾਈ ਕੋਰਟ ਚੋਂ ਸਾਡੇ ਮੈਂਬਰਾਂ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਹੈ। ਮਤਲਬ ਆਪਣੇ ਮੈਂਬਰਾਂ ਨੂੰ ਵੋਟ ਲੈਣ ਦਾ ਹੱਕ ਲੈਣ ਦੇ ਸਾਨੂੰ ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣੇ ਪੈਂਦੇ ਨੇ। ਔਰ ਇਹ ਕਹਿੰਦੇ ਨੇ ਕਿ ਅਸੀਂ ਤੇ ਇੱਥੇ ਹੁਣ ਇਲੈਕਸ਼ਨ ਹੋਣ ਹੀ ਨਹੀਂ ਦੇਣੀ। ਕਿਉਂ ਨਹੀਂ ਹੋਣ ਦੇਣੀ? ਸਾਡੇ ਪਿੱਛੇ ਪ੍ਰਾਈਮ ਮਿਨਿਸਟਰ ਮੋਦੀ ਹੈ, ਚੀਫ ਮਿਨਿਸਟਰ ਰੇਖਾ ਗੁਪਤਾ ਹੈ ਤੇ ਸਾਡੇ ਪਿੱਛੇ ਹੋਰ ਲਗੜ ਬੱਗੜ ਹੈਗੇ, ਜਿਨ੍ਹਾਂ ਦੀ ਸਿੱਖ ਕੌਮ ਦੇ ਵਿੱਚ ਇੱਕ ਧੇਲਾ ਵਕਤ ਨਹੀਂ ਹੈਗੀ, ਇੱਕ ਧੇਲਾ ਵਕਤ। ਬਿਆਨ ਦਵਾ ਲਓ, ਜੋ ਮਰਜ਼ੀ ਕਰ ਲਓ। ਸਾਡੀ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਇਹ ਗੁਜ਼ਾਰਿਸ਼ ਹੈਗੀ ਕਿ ਸਿੱਖਾਂ ਦੇ ਨਾਲ ਇਹ ਜ਼ੁਲਮ ਤੁਹਾਡੀ ਸਰਕਾਰ ਵੱਲੋਂ ਹੋਣਾ, ਇਹਦੀ ਕੀਮਤ ਬੜੀ ਭਾਰੀ ਚੁਕਾਣੀ ਪਏਗੀ। ਅੱਜ ਤੇ ਵਕਤ ਬੀਤ ਰਿਹਾ, ਕੋਈ ਗੱਲ ਨਹੀਂ। ਅੰਗਰੇਜ਼ਾਂ ਵਕਤ ਵੀ ਬੀਤਿਆ, ਮੁਗਲਾਂ ਵਕਤ ਵੀ ਬੀਤਿਆ, ਕਾਂਗਰਸ ਵਕਤ ਵੀ ਬੀਤਿਆ। ਸਿੱਖਾਂ ਨਾਲ ਲੜ ਕੇ ਕੋਈ ਬਚਿਆ ਹੈ ਤੇ ਮੈਨੂੰ ਦੱਸ ਦਿਓ। ਔਰ ਮੈਂ ਅਸੀਂ ਤੁਹਾਨੂੰ ਕਹਿੰਦੇ ਹਾਂ, ਤੁਸੀਂ ਕੰਮ ਚੰਗਾ ਕਰਦੇ ਪਏ ਹੋ, ਚੰਗਾ ਕੰਮ ਕਰਦੇ ਰਹੋ। ਸਿੱਖਾਂ ਨਾਲ ਵਿਗਾੜਨ ਦੀ ਔਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਹਸਤਕਸ਼ੇਪ ਕਰਨ ਦੀ, ਦਖਲਅੰਦਾਜ਼ੀ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ ਤੁਹਾਨੂੰ।
ਤੁਸੀਂ ਅਸਤੀਫਾ ਦਿੱਤਾ ਹੈ ਅੱਜ, ਤੁਸੀਂ ਤੇ ਮਨਜੀਤ ਸਿੰਘ ਜੀਕੇ ਉਹਨਾਂ ਨੇ।
ਸਾਡਾ ਅਸਤੀਫਾ ਹੈਗਾ, ਬਾਕੀਆਂ ਦੇ ਅਸਤੀਫੇ ਹਾਈ ਕਮਾਂਡ ਕੋਲ ਨੇ।
ਔਰ ਜਦ ਹਾਈ ਕਮਾਂਡ ਕਹੇਗੀ, ਉਸ ਵਕਤ ਅਸੀਂ ਦੇਵਾਂਗੇ। ਅਸੀਂ ਦੋਵਾਂ ਨੇ ਅਸਤੀਫਾ ਦਿੱਤਾ ਹੈ, ਬਈ ਜਾਓ, ਇਹਨਾਂ ਕੋਲ ਜਿਤਨੀ ਲੁੱਟ ਖਸੁੱਟ ਕਰਾਣੀ ਹੈ ਕਰਵਾ ਲਓ। ਅਸੀਂ ਕੱਲ੍ਹ ਅਰਦਾਸ ਕੀਤੀ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਅੱਗੇ, ਗੁ- ਗ੍ਰੰਥ ਸਾਹਿਬ ਜੀ ਅੱਗੇ। ਉਹ ਅਰਦਾਸ ਅੰਜਾਈ ਨਹੀਂ ਜਾਏਗੀ, ਇਹ ਮੈਂ ਤੁਹਾਨੂੰ ਦੱਸ ਦਿਆਂ। ਉਹ ਤੁਸੀਂ ਕਹੋ ਅਰਦਾਸ ਅੰਜਾਈ ਚਲੇਗੀ ਨਾ, ਤੁਕ ਹੈਗੀ, ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ, ਨਾਨਕ ਜੋ ਗੁਰੂ ਗੋਬਿੰਦ ਕਾ ਅਰਦਾਸ। ਇਸ ਵਾਸਤੇ ਸਾਡੀ ਕੱਲ੍ਹ ਦੀ ਅਰਦਾਸ ਸੰਗਤ ਦੀ ਅਰਦਾਸ, ਸਾਡੀ ਨਹੀਂ ਹੈਗੀ, ਸੰਗਤ ਦੀ ਅਰਦਾਸ ਸੀ। ਹਜ਼ਾਰਾਂ ਦੀ ਗਿ- ਗਿਣਤੀ ਵਿੱਚ ਸੰਗਤ ਸੀ ਉੱਥੇ ਔਰ ਪੂਰੀ ਸੰਗਤ ਨੇ ਅਰਦਾਸ ਕੀਤੀ ਹੈ। ਇਹ ਤੇ ਲੱਭਣੇ ਹੀ ਨਹੀਂ ਹੈਗੇ। ਪਰ ਮੈਂ ਇਹ ਚਾਹੁੰਦਾ ਵਾਂ, ਇਹ ਸਰਕਾਰ ਇਹਨਾਂ ਕੋਲੋਂ ਇਹਨਾਂ ਇਹਨਾਂ ਦੇ ਨਾਲ ਕਿਉਂ ਸਾਥ ਦੇ ਰਹੀ ਹੈ? ਇਹਨਾਂ ਦਾ ਸਾਥ ਕਿਉਂ ਦੇ ਰਹੀ ਹੈ? ਅਸੀਂ ਇਤਨੀ ਬੇਨਤੀ ਕਰਨੀ ਹੈ।
ਜੀ, ਇੱਕ ਮਿੰਟ ਰੁਕੋ ਜੀ।
ਅਸਤੀਫਾ ਦਿੱਤਾ, ਕੀ ਕਹਿਣਾ ਚਾਹੋਗੇ ਅਸਤੀਫੇ ਬਾਰੇ?
ਮੈਂ ਇਹ ਕਹਿ ਰਿਹਾ ਜੀ ਕਿ ਅਸੀਂ ਕੱਲ੍ਹ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਅਰਦਾਸ ਕੀਤੀ ਸੀ। ਅਸੀਂ ਇਹ ਅਰਦਾਸ ਕੀਤੀ ਸੀ ਕਿ ਜਿਹੜੀ ਔਰੰਗਜ਼ੇਬੀ ਸੋਚ ਦੇ ਖਿਲਾਫ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਮਲੇਛ ਨੂੰ ਦਰਸ਼ਨ ਨਹੀਂ ਦਿੱਤੇ ਸੀ, ਅੱਜ ਔਰੰਗਜ਼ੇਬੀ ਸੋਚ ਤੇ ਪਹਿਰਾ ਦੇ ਰਹੇ ਹੈ ਦਿੱਲੀ ਦੇ ਸਰਸਾ ਕਾਹਲੋਂ ਦਿੱਲੀ ਸਰਕਾਰ। ਉਸ ਔਰੰਗਜ਼ੇਬੀ ਸ- ਅ, ਸੋਚ ਦੇ ਖਿਲਾਫ ਅੱਜ ਮੈਂ ਸਮਝਦਾ ਕਿ ਹਾਈ ਕਮਾਂਡ ਅ, ਸਾਡੀ ਨੇ, ਅਸੀਂ ਦੋਵਾਂ ਨੇ ਅਸਤੀਫੇ ਦਿੱਤੇ ਨੇ। ਪ੍ਰਾਈਮ ਮਿਨਿਸਟਰ ਨੂੰ ਸਾਰੀ ਡਿਟੇਲ ਅਸੀਂ ਲਿਖੀ ਹੈ। ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ ਸੰਗਤ ਨੂੰ, ਬਾਕੀ ਗੱਲਾਂ ਛੱਡੋ, ਇਹ ਕੀ ਕਰਦੇ ਨੇ ਗੁਰਦੁਆਰਿਆਂ 'ਚ, ਕੀ ਨਹੀਂ ਕਰ ਰਹੇ, ਤੁਹਾਨੂੰ ਸਾਰਾ ਕੁਝ ਪਤਾ ਹੈ। ਮੈਂ ਇੱਕੋ ਗੱਲ ਕਹਿਣਾ ਚਾਹ ਰਿਹਾ ਵਾਂ ਕਿ ਅੱਗੇ ਵੀ ਮੈਂ ਸੰਗਤ ਨੂੰ ਕਿਹਾ ਸੀ ਕਿ ਸਾਡਾ ਜੀ ਕਰਦਾ ਹੁਣ ਇਹ ਸਿਆਸਤ ਤੋਂ ਪਾਸੇ ਹੋ ਜਾਈਏ। ਅੱਜ ਮੈਂ ਆਪਣੀ ਝੋਲੀ ਅੱਡਦਾ ਪਿਆ ਵਾਂ, ਅੱਜ ਮੈਂ ਆਪਣੀ ਝੋਲੀ ਅੱਡ ਰਿਹਾ ਸੰਗਤ ਅੱਗੇ। ਸੰਗਤ ਜੀ, ਜੇ ਗੁਰੂ ਘਰ ਬਚਾਣੇ ਨੇ ਤੇ ਇਹ ਜਿਹੜੇ ਔਰੰਗਜ਼ੇਬੀ ਸੋਚ ਵਾਲੇ ਮਲੇਛ ਜਿਹੜੇ ਨੇ, ਜਿਹੜੇ ਸਰਕਾਰੀ ਪਿੱਠੂ ਨੇ, ਇਹਨਾਂ ਤੋਂ ਪਿੱਛਾ ਛੁਡਾ ਲਓ, ਇਹਨਾਂ ਤੋਂ ਗੁਰੂ ਘਰ ਛੁਡਾ ਲਓ। ਨਹੀਂ ਤੇ ਇਹ ਜੋ ਮਹੰਤ ਨਹਿ- ਨਰੈਣੂ ਕਰਦਾ ਰਿਹਾ ਹੈ, ਨਨਕਾਣਾ ਸਾਹਿਬ, ਪੰਜਾ ਸਾਹਿਬ, ਇਹ ਸਾਰਾ ਕੁਝ ਇੱਥੇ ਹੁੰਦਾ ਪਿਆ ਹੈ। ਕਰਾਣਗੇ ਨਹੀਂ, ਹੁੰਦਾ ਪਿਆ ਹੈ। ਮੈਂ ਸਮਝਦਾ ਹੁਣ ਸੰਗਤ ਨੂੰ ਜਾਗਣਾ ਪਏਗਾ। ਅਸੀਂ ਪ੍ਰਧਾਨ ਮੰਤਰੀ ਨੂੰ ਆ ਕੇ ਇੱਕ ਹੁੰਗਾਰਾ ਦੇ ਗਏ ਹਾਂ। ਅਗਲੀ ਰਣਨੀਤੀ ਸਾਡੀ ਇਹ ਹੈ ਕਿ ਅਸੀਂ ਹਰ ਇਤਵਾਰ ਨੂੰ ਅਸੀਂ ਇਲਾਕਿਆਂ 'ਚ ਵੀ ਜਾਵਾਂਗੇ, ਅਸੀਂ ਗੁਰੂ ਘਰਾਂ 'ਚ ਵੀ ਜਾਵਾਂਗੇ, ਅਸੀਂ ਮੀਟਿੰਗਾਂ ਕਰਾਂਗੇ ਔਰ ਲੋਕਾਂ ਦੇ ਵਿੱਚ ਮਾਹੌਲ ਬਣਾਵਾਂਗੇ।
ਨਹੀਂ ਨਹੀਂ, ਇੱਕ ਗੱਲ ਹੋਰ, ਹਰ ਐਤਵਾਰ ਨੂੰ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ, ਜਿਵੇਂ ਕੱਲ੍ਹ ਅਸੀਂ ਅਰਦਾਸ ਕੀਤੀ ਹੈ ਪਾਠ ਕਰਕੇ, ਇਵੇਂ ਅਸੀਂ ਗਰੁੱਪ ਬਣਾ ਕੇ ਪੰਜਾਹ, ਸੌ, ਸੱਠ, ਸੱਤਰ ਅਸੀਂ ਅਰਦਾਸ ਕਰਿਆ ਕਰਾਂਗੇ। ਦਿੱਲੀ ਦੀ ਕੋਈ ਸਿੰਘ ਸਭਾ ਐਸੀ ਨਹੀਂ ਹੈ ਜਿਸ ਵਿੱਚ ਅਸੀਂ ਨਹੀਂ ਜਾਵਾਂਗੇ। ਔਰ ਇੱਕ ਗੱਲ ਮੈਂ ਦੱਸ ਦਿਆਂ, ਅਸੀਂ ਲਛਮਣ ਸਿੰਘ ਤੇ ਦਲੀਪ ਸਿੰਘ ਬਣਨ ਵਾਸਤੇ ਤਿਆਰ ਹਾਂ ਬਿਲਕੁਲ, ਪਰ ਇਹਨਾਂ ਨੂੰ ਇੱਥੇ ਟਿਕਣ ਨਹੀਂ ਦਿਆਂਗੇ। ਇਹਨਾਂ ਨੂੰ ਨੇਸਤੋ ਨਾਬੂਦ ਕਰਕੇ ਜਾਵਾਂਗੇ। ਸਾਡੇ ਪਿੱਛੇ ਉਸ ਤੋਂ ਬਾਅਦ ਜਿਹੜੇ ਜਥੇ ਜਾਣ ਜਾਣ, ਪਰ ਇਹ ਨਹੀਂ ਰਹਿਣ ਦਿਆਂਗੇ।